ਵਾਹ ਜੀ ਵਾਹ, ਕਹਿੰਦੇ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ, ਬਹੁਤ ਸੋਹਣਾ ਜਿਹਾ ਪਿੰਡ ਹੈ ਛੋਟੀ ਬੜੀ ਨੰਗਲ ਦੇ ਵਿੱਚ, ਕਹਿੰਦੇ ਜ਼ਿਲ੍ਹੇ ਮੋਹਾਲੀ ਦਾ। ਆਓ ਜੀ, ਹੱਥ ਜੋੜੀ ਲਈ ਅਖਾੜੇ ਪਾਤਸ਼ਾਹ ਵਿੱਚ ਹਰਮਨ ਪਹਿਲਵਾਨ ਮੁੱਲਾਂਪੁਰ ਗਰੀਬਦਾਸ। ਆ ਵੀ ਭਲਵਾਨਾ, ਟੇਕ ਅਖਾੜੇ ਪਾਤਸ਼ਾਹ ਨੂੰ ਮੱਥਾ।
ਸੋ ਖੇਡਾਂ ਦੇ ਵਿੱਚ ਪੰਜਾਬ ਵਸਦਾ ਏ। ਇਸ ਵੇਲੇ ਜਿਹੜਾ ਪਿੰਡਾਂ ਦੇ ਵਿੱਚ ਕੁਸ਼ਤੀ ਦੰਗਲ ਕਰਵਾਏ ਜਾ ਰਹੇ ਨੇ ਤੇ ਅੱਜ ਮੋਹਾਲੀ ਜ਼ਿਲ੍ਹੇ ਦੇ ਪਿੰਡ ਛੋਟੀ ਬੜੀ ਨਗਲ ਵਿਖੇ ਜਿਹੜਾ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਿ ਖਾਸ ਤੌਰ ਤੇ ਚੌਧਰੀ ਸ਼ਾਮ ਲਾਲ ਗੁੜਾ ਜੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ ਪਹਿਲਵਾਨਾਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ। ਸੋ ਸਾਡੇ ਨਾਲ ਸਾਰੇ ਪ੍ਰਬੰਧਕ ਇੱਥੇ ਮੌਜੂਦ ਹੈ। ਛੋਟੀ ਬੜੀ ਨੰਗਲ ਦੇ ਹਰ ਸਾਲ ਵੱਡੇ ਪੱਧਰ ਤੇ ਇਹਨਾਂ ਦੇ ਵੱਲੋਂ ਜਿਹੜੀ ਛਿੰਝ ਕਰਵਾਈ ਜਾਂਦੀ ਹੈ, ਸੋ ਛਿੰਝ ਦੰਗਲ ਕਰਵਾਇਆ ਜਾਂਦਾ ਹੈ। ਸੋ ਨਾਲ ਦੀ ਨਾਲ ਗੱਲਬਾਤ ਕਰਦੇ ਹਾਂ। ਸੋ ਚੌਧਰੀ ਸਾਹਿਬ, ਜਿਵੇਂ ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਛਿੰਝਾਂ ਦਾ ਦੌਰ ਚੱਲ ਰਿਹਾ ਹੈ ਤੇ ਇੱਕ ਦੌਰ ਨਸ਼ਿਆਂ ਦਾ ਵੀ ਹੈ, ਤਾਂ ਜਿਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਹੁਣ ਕੁਸ਼ਤੀ ਦੰਗਲ ਜਿਹੜੇ ਹੋ ਰਹੇ ਹੈ, ਨਸ਼ਿਆਂ ਨੂੰ ਦੂਰ ਰੱਖਣ ਦੇ ਲਈ ਪਿੰਡਾਂ ਦੇ ਵਿੱਚ ਬੜੇ ਵਧੀਆ ਉਪਰਾਲੇ ਜਿਹੜੇ ਕੀਤੇ ਜਾ ਰਹੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਜੀ ਦਰਅਸਲ ਜਿਹੜਾ ਛੋਟੀ ਬੜੀ ਨੰਗਲ ਪਿੰਡ ਹੈ, ਇਹ ਸਾਡੀ ਬਰਾਦਰੀ ਦਾ, ਮੇਰੇ ਨਾਨਕਿਆਂ ਦਾ ਪਿੰਡ ਹੈ। ਇੱਥੇ ਕਈ ਸਾਲਾਂ ਤੋਂ ਇਹਨਾਂ ਨੇ ਛੋਟੇ ਜਿਹੇ ਪ੍ਰੋਗਰਾਮ ਤੋਂ ਸਟਾਰਟ ਕੀਤਾ ਸੀ। ਇਹ ਮੈਨੂੰ ਲੱਗਦਾ ਕਾਫੀ ਵੱਡੀ ਤਾਦਾਦ ਦੇ ਵਿੱਚ ਵੱਡਾ ਹੋਏਗਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਇਹ ਸੰਦੇਸ਼ਾ ਦੇਣਾ ਚਾਹੁੰਦਾ ਮੈਂ ਆਪਣੇ ਵੱਲੋਂ ਵੀ ਸਾਨੂੰ ਖੇਡਾਂ ਦੇ ਨਾਲ ਯੂਥ ਨੂੰ ਜੋੜਨਾ ਚਾਹੀਦਾ।
ਅੱਛਾ, ਜਿਵੇਂ ਜਿਹੜੇ ਕੰਢੀ ਏਰੀਏ ਹੈ, ਕਈ ਚੀਜ਼ਾਂ ਤੋਂ ਪਿੱਛੇ ਰਹਿ ਜਾਂਦੇ ਆ, ਕਈ ਸਹੂਲਤਾਂ ਤੋਂ ਵੀ ਵਾਂਝੇ ਰਹਿ ਜਾਂਦੇ ਆ। ਸਰਕਾਰ ਦੀ ਨਜ਼ਰ ਇਹਨਾਂ ਛੋਟੇ ਪਿੰਡਾਂ ਤੱਕ ਨਹੀਂ ਪੈਂਦੀ। ਦੇਖਿਆ ਜਾਵੇ ਤਾਂ ਸੜਕਾਂ ਵੀ ਜਿਹੜੀ ਬੜੀ ਭੱਦੀ ਹਾਲਤ ਦੀ ਸੜਕਾਂ ਦੀ, ਤਾਂ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਜਿਹੜੀ ਸਰਕਾਰਾਂ ਹੀ ਪਿਛਲੇ 10 ਸਾਲਾਂ 'ਚ ਬਣਦੀਆਂ ਆਈਆਂ, ਉਹ ਸਾਡੇ ਲੋਕਾਂ ਨਾਲ ਧੋਖਾ ਕਰਦੀਆਂ ਆਈਆਂ। ਇੱਥੇ ਕੋਈ ਡਿਵੈਲਪਮੈਂਟ ਦਾ ਨਾਂ ਨਹੀਂ ਹੈ। ਤੇ ਜੇ ਪ੍ਰਮਾਤਮਾ ਨੇ ਹੁਣ ਸਾਨੂੰ ਅੱਗੇ ਕਰਕੇ ਤੋਰਿਆ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਪਿੰਡਾਂ ਦੀ ਬਹੁਤ ਵਧੀਆ ਵਿਕਾਸ ਕਰਾਵਾਂਗੇ।
ਅੱਛਾ, ਜਿਵੇਂ ਹੁਣ ਨੌਜਵਾਨ ਅੱਗੇ ਆ ਰਹੇ ਆ ਪਹਿਲਵਾਨੀ ਦੇ ਵਿੱਚ, ਕਬੱਡੀ ਦੇ ਵਿੱਚ ਵੀ ਆ ਰਹੇ ਆ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਖੁਰਾਕ ਦੀ ਵੀ ਜ਼ਰੂਰਤ ਪੈਂਦੀ ਹੈ, ਕਿਤੇ ਨਾ ਕਿਤੇ ਜਿਹੜੀ ਮਿਹਨਤ ਦੀ ਵੀ ਜ਼ਰੂਰਤ ਪੈਂਦੀ ਹੈ, ਤਾਂ ਕਿਤੇ ਨਾ ਕਿਤੇ ਤੁਹਾਡੇ ਵੱਲੋਂ ਇਦਾਂ ਦੇ ਉਪਰਾਲੇ ਇਹਨਾਂ ਵਾਸਤੇ ਕੀਤੇ ਜਾਣਗੇ ਤਾਂ ਇਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੋਵੇਗਾ ਅੱਗੇ ਆਉਣ ਵਾਲੇ ਸਮੇਂ 'ਚ।
ਮੇਰੇ ਵੱਲੋਂ ਸਾਰੇ ਯੂਥ ਨੂੰ, ਸਾਡਾ ਵਿਧਾਨ ਸਭਾ ਹਲਕਾ ਖਰੜ ਦੇ ਬੱਚਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਜੇ ਕਿਸੇ ਨੂੰ ਵੀ ਕਿਸੇ ਵੀ ਚੀਜ਼ ਦੀ ਖੇਡ ਦੇ ਉਹਦੇ ਵਿੱਚ ਲੋੜ ਪੈਂਦੀ ਹੈ, ਤਾਂ ਮੈਂ ਦਿਨ ਰਾਤ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗਾ ਤੇ ਇਹਨਾਂ ਦੀ ਜਿਸ ਤਰ੍ਹਾਂ ਦੀ ਵੀ ਮਦਦ ਹੈ, ਉਦਾਂ ਦੀ ਕਰਨ ਨੂੰ ਤਿਆਰ ਹਾਂ।
ਅੱਛਾ, ਪਿੰਡ ਵਾਲੇ ਦਾ ਜਿਹੜੇ ਛੋਟੀ ਬੜੀ ਨੰਗਲ ਦੇ ਪ੍ਰਬੰਧਕ ਕਮੇਟੀ ਦਾ ਉਪਰਾਲਾ ਕਿੱਦਾਂ ਲੱਗਿਆ ਜੀ?
ਇਹ ਛੋਟੀ ਬੜੀ ਨੰਗਲ ਜਿਹੜਾ ਉਪਰਾਲਾ ਕੀਤਾ ਇਹਨਾਂ ਨੇ, ਸਾਡੇ ਪ੍ਰਧਾਨ ਜੀ ਨੇ, ਸਰਪੰਚ ਸਾਹਿਬ ਨੇ, ਆਪਾਂ ਸਰਪੰਚ ਹੁਣ ਮੌਕੇ ਤੇ ਅੱਜ ਇਹੀ ਹੈ, ਵੈਸੇ ਜਿਹੜੇ ਮੌਜੂਦਾ ਉਹ ਮੌਕੇ ਤੇ ਨਹੀਂ ਹੈ, ਉਹਨਾਂ ਨੂੰ ਹਾਜ਼ਰ ਹੋਣਾ ਬਹੁਤ ਜ਼ਰੂਰੀ ਸੀ, ਉਹ ਹਾਜ਼ਰ ਨਹੀਂ ਹੋਏ, ਉਹਨਾਂ ਦੀ ਬਦਕਿਸਮਤੀ ਹੈ। ਤੇ ਆਪਾਂ ਨਰੇਸ਼ ਜੀ ਦਾ ਹੀ ਧੰਨਵਾਦ ਕਰਦੇ ਹਾਂ ਜਿਹੜਾ ਇਸ ਪਾਲੇ ਯੂਥ ਨੂੰ ਲਾਇਆ ਇਹਨਾਂ ਨੇ। ਅਸੀਂ ਆਪਣੀ ਸਾਰੀ ਕਮੇਟੀ ਦਾ ਤੇ ਆਪਣੇ ਨਰੇਸ਼ ਜੀ ਦਾ ਧੰਨਵਾਦ ਕਰਦੇ ਹਾਂ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਰੱਖਣਾ ਪੈਂਦਾ ਹੈ।
ਇਹਦੇ ਵਿੱਚ ਬਹੁਤ ਕੁਝ ਰੱਖਣਾ ਪੈਂਦਾ ਜੀ। ਅਸੀਂ ਪਿੰਡ ਦੇ ਵਿੱਚ ਸਾਰਿਆਂ ਕੋਲੋਂ ਆਪਣਾ ਤਿਲ ਫੁੱਲ ਇਕੱਠਾ ਕਰਕੇ ਇੱਕ ਦੰਗਲ ਸ਼ੁਰੂ ਕਰਾਇਆ ਜੀ। ਹੁਣ ਸਾਨੂੰ ਅੱਗੇ ਵਧਾਉਣ ਦੀ ਅਪੀਲ ਬਹੁਤ ਜ਼ਿਆਦਾ। ਹਾਂਜੀ।
ਅੱਛਾ, ਦੇਖੋ, ਅੱਜ ਚੌਧਰੀ ਸਾਹਿਬ ਪਹੁੰਚੇ, ਉਚੇਚੇ ਤੌਰ ਤੇ ਤੁਹਾਡਾ ਜਿਹੜਾ ਮਾਨ ਸਨਮਾਨ ਵੀ ਕੀਤਾ ਹੈ, ਕੋਈ ਕਿਸੇ ਤਰ੍ਹਾਂ ਦੀ ਐਦਾਂ ਦੀ ਮੰਗ ਜਿਹੜੀ ਤੁਸੀਂ ਰੱਖਣਾ ਚਾਹੁੰਦੇ ਹੋਵੇ?
ਵੀਰ ਜੀ ਨੂੰ ਅਸੀਂ ਬਸ ਆਪਣਾ ਇੱਕ ਵਾਰੀ ਆਪਣਾ ਬਣ ਜਾਵੇ, ਅਸੀਂ ਬਹੁਤ ਕੰਮ ਕਰਾਣੇ ਆਪਣੇ। ਇਹ ਰੋਡ ਦੇ ਕੰਮ ਵੀ ਸਾਡਾ ਅਧੂਰਾ, ਪਾਣੀ ਦਾ ਸਾਡਾ ਬਹੁਤ ਪੀਲੀ ਆਉਂਦਾ, ਪਾਣੀ 'ਚ ਬਹੁਤ ਦਿੱਕਤ ਆਉਂਦੀ ਜੀ।
ਇਹ ਪਾਣੀ ਦੀ ਵੀ ਦਿੱਕਤ ਹੈ?
ਪਾਣੀ ਦੀ ਬਹੁਤ ਦਿੱਕਤ ਹੈ, ਪਾਣੀ ਠੀਕ ਨਹੀਂ ਹੈ।
ਚੌਧਰੀ ਸਾਹਿਬ ਦੇਖੋ।
ਸਰ, ਜਿਹੜਾ ਇੱਥੇ ਸਾਡਾ ਗੁੱਜਰ ਭਾਈਚਾਰੇ ਦੀ ਬੈਲਟ ਹੈ, ਇਹ ਸਾਰੀ ਇਹਨਾਂ ਨੇ ਪਿਛਲੀਆਂ ਸਰਕਾਰਾਂ ਨੇ ਨਕਾਰਿਆ ਇਹਨੂੰ। ਤੇ ਜੇ ਪ੍ਰਮਾਤਮਾ ਨੇ ਚਾਹਿਆ, ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਤੇ ਪਹਿਲ ਦੇ ਆਧਾਰ ਤੇ ਆਪਾਂ ਸਾਰੇ ਪਿੰਡਾਂ ਦਾ ਵਿਕਾਸ ਕਰਾਵਾਂਗੇ। ਪਾਣੀ ਦੀ ਇੱਕ ਸਮੱਸਿਆ ਜਾਂ ਰੋਡ ਦੀ ਸਮੱਸਿਆ, ਉਹ ਸਾਰੀ ਹੱਲ ਕਰਾਵਾਂਗੇ। ਹਾਂਜੀ, ਪਹਿਲ ਦੇ।
ਕਿੱਦਾਂ ਦੇ ਪ੍ਰਬੰਧ ਹੈ ਜੀ ਅੱਜ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ। ਹਾਂਜੀ, ਸੱਜਣ ਮਿੱਤਰਾਂ ਕੇ ਸਹਿਯੋਗ ਨਾਲ ਹੀ ਇਹ ਹੁੰਦਾ, ਇਕੱਲੇ ਦਾ ਕੰਮ ਤਾਂ ਹੈ ਨਹੀਂ ਜੀ। ਪਹਿਲਾਂ ਮੈਡਮ ਆਈ ਸੀ ਗਗਨ ਮਾਨ, ਉਹ ਕਹਿੰਦੀ ਵੀ 1000 1000 ਰੁਪਈਆ ਲੇਡੀਜ਼ਾਂ ਨੂੰ ਕਹਿ ਕੇ ਗਈ ਸੀ, ਉਹ 1000 ਰੁਪਈਆ ਨਹੀਂ ਹੁਣ ਤੱਕ ਆਇਆ ਖਾਤੇ ਵਿੱਚ। ਜੇ ਸੱਚੀ ਗੱਲ ਸੁਣਾ, ਆਉਣਾ ਤਾਂ ਦੂਰ ਦੀ ਗੱਲ ਹੈ, ਮੁੜ ਕੇ ਸਾਰ ਵੀ ਨਹੀਂ ਲਈ ਹੈ। ਗੰਦਾ ਪਾਣੀ।
ਤੁਹਾਡੇ ਕੰਢੀ ਏਰੀਏ ਦੇ ਵਿੱਚ ਸਰਕਾਰ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਕੰਮ ਕੀਤਾ ਜਾ ਰਿਹਾ ਹੈ ਕਿ ਛੁਰਲੀਆਂ ਛੱਡੀਆਂ?
ਨਹੀਂ, ਨਹੀਂ, ਸਾਡੇ ਵੱਲ ਕੋਈ ਸਰਕਾਰ ਨੇ ਅਜੇ ਤੱਕ ਸਾਡੀ ਸਾਰ ਨਹੀਂ ਲਈ ਕਿਸੇ ਨੇ। ਹੁਣ ਵੀ ਜਾ ਕੇ ਦੇਖ ਲਓ, ਪਾਣੀ ਚੈੱਕ ਕਰ ਲਓ, ਪਾਣੀ ਕੇ ਵਿੱਚ ਅੱਧੀ ਮਿੱਟੀ ਆ ਰਹੀ ਹੈ। ਹੁਣ ਤੁਸੀਂ ਲਾਓ, ਬੰਦਿਆਂ ਨੇ ਮਰਨਾ ਹੀ ਹੈ, ਮਰੀਜ਼ ਹਨ।
ਨੰਗਲ ਦੇ ਵਿੱਚ ਜਿਹੜਾ ਛਿੰਝ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਹੈ, ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ, ਉਚੇਚੇ ਤੌਰ ਤੇ ਸ਼ਾਮ ਲਾਲ ਚੌਧਰੀ ਜੀ ਇੱਥੇ ਪਹੁੰਚੇ ਨੇ। ਤੋ ਇਹਨਾਂ ਜਿਹੜੇ ਪਹਿਲਵਾਨਾਂ ਦੀ ਹੌਸਲਾ ਅਫਜ਼ਾਈ ਵੀ ਕਰਵਾਈ ਹੈ। ਸੋ ਤੁਸੀਂ ਦੇਖੋ, ਇਸ ਮੈਦਾਨ ਦੇ ਵਿੱਚ ਵੱਡੇ ਵੱਡੇ ਪਹਿਲਵਾਨ ਜਿਹੜੇ ਹੁੰਦੇ ਨੇ, ਜੋ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਦੇ ਨੇ ਪਹਿਲਵਾਨੀ ਕਰਕੇ। ਸੋ ਇਸੇ ਤਰ੍ਹਾਂ ਹੀ ਹੋਰ ਨੌਜਵਾਨਾਂ ਨੂੰ ਵੀ ਸੇਧ ਮਿਲਦੀ ਹੈ, ਕਿਉਂਕਿ ਜਿਹੜੇ ਨੌਜਵਾਨ, ਨਵੇਂ ਨੌਜਵਾਨ ਹੈ, ਜੁੜਦੇ ਹੈ, ਉਹਨਾਂ ਨੂੰ ਇੱਕ ਸੇਧ ਮਿਲਦੀ ਹੈ, ਉਹ ਵੀ ਅੱਗੇ ਨੂੰ ਖੇਡਾਂ ਦੇ ਨਾਲ ਜੁੜਦੇ ਹੈ ਤਾਂ ਕਿ ਨਸ਼ਿਆਂ ਤੋਂ ਦੂਰ ਵੀ ਰਹਿ ਸਕੇ। ਸੋ ਅੱਜ ਛੋਟੀ ਬੜੀ ਨੰਗਲ ਦੇ ਵਿੱਚ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਸੋ ਵੱਡੇ ਪੱਧਰ ਤੇ ਇਹਨਾਂ ਵੱਲੋਂ ਹਰ ਸਾਲ ਇੱਦਾਂ ਦੇ ਉਪਰਾਲੇ ਕੀਤੇ ਜਾਂਦੇ ਆ। ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਅਤੇ ਚੌਧਰੀ ਸ਼ਾਮ ਲਾਲ ਮਾਜਰੀਆ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਖੇਡਾਂ ਨੂੰ ਹੋਰ ਵੀ ਜ਼ਿਆਦਾ ਪ੍ਰਫੁੱਲਿਤ ਕਰਨਗੇ ਅਤੇ ਕਿਸੇ ਤਰ੍ਹਾਂ ਦੀ ਕੋਈ ਚੀਜ਼ ਜ਼ਰੂਰਤ ਹੋਵੇ ਪਹਿਲਵਾਨਾਂ ਨੂੰ, ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਦੇਵਾਂਗੇ। ਸੋ ਨਾਲ ਦੀ ਨਾਲ ਜਿਹੜੇ ਖੇਡਾਂ ਨੂੰ ਪਿਆਰ ਕਰਨ ਵਾਲੇ ਆ, ਉਹ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟਾਂ ਦੇ ਵਿੱਚ ਦੱਸਿਓ ਕਿ ਛਿੰਝ ਮੇਲੇ ਪੰਜਾਬ ਦੇ ਵਿੱਚ ਕੀ ਮੈਸੇਜ ਦੇ ਰਹੇ ਹੈ, ਕਿੱਦਾਂ ਦੇ ਉਪਰਾਲੇ ਪਿੰਡਾਂ ਵਾਲਿਆਂ ਦੇ ਵੱਲੋਂ ਕੀਤੇ ਜਾ ਰਹੇ ਹੈ। ਧੰਨਵਾਦ।